ਹਾਂਜੀ, ਕੀ ਹਾਲ ਚਾਲ ਦੋਸਤੋ? ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਫਿਰ ਤੋਂ ਤੁਹਾਡਾ ਨਵੀਂ ਵੀਡੀਓ ਦੇ ਨਾਲ। ਦੋਸਤੋ, ਜੇਕਰ ਆਏ ਹੋ ਨਵੇਂ ਤਾਂ ਹੋ ਜੋ ਪੁਰਾਣੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ। ਲਓ ਜੀ, ਅੱਜ ਆਪਾਂ ਤੁਹਾਨੂੰ ਇੱਕ ਹੋਰ ਬੰਦਾ ਲੈ ਕੇ ਆਏ ਤੁਹਾਡੇ ਮੂਹਰੇ, ਜਿਹੜਾ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਬੰਦਿਆਂ ਤੋਂ ਪੈਸੇ ਖਾ ਚੁੱਕੇ ਆ। ਕਦੇ ਆਪਦੀ ਮਾਂ ਨੂੰ ਕੈਂਸਰ ਦਾ ਬਹਾਨਾ ਲਾਉਂਦਾ ਹੈ ਤੇ ਕਦੇ, ਠੀਕ ਹੈ, ਕਦੇ ਮੈਂ ਬਿਮਾਰ ਆ, ਕਦੇ ਜੀ ਮੇਰੀ ਘਰ ਵਾਲੀ ਬਿਮਾਰ ਆ। ਤੇ ਇਹ ਚੀਜ਼ਾਂ ਕਰਕੇ ਉਸਤਾਦ ਜੀ ਘੁੰਮਣ ਗਏ ਨੇ, ਬਰਫਾਂ ਦੇ ਵਿੱਚ ਘੁੰਮਣ ਗਏ ਨੇ ਤੇ ਮਾਂ ਬਿਮਾਰ ਆ ਜੀ, ਮੇਰਾ ਘਰ ਵਿਕਣ ਵਾਲਾ ਹੋ ਗਿਆ, ਮੇਰੀਆਂ ਰਿਫਿਊਜ਼ਲਾਂ ਆ ਗਈਆਂ। ਜਿਹੜੀਆਂ ਰਿਫਿਊਜ਼ਲਾਂ ਆਈਆਂ ਨੂੰ, ਠੀਕ ਹੈ, ਪਿਛਲੇ ਸਾਲ ਦੀਆਂ ਰਿਫਿਊਜ਼ਲ ਆਈਆਂ ਹੋਈਆਂ ਤੇ ਲੋਕਾਂ ਤੋਂ ਪੈਸੇ ਖਾ ਰਿਹਾ ਬਾਹਰਲਿਆਂ ਤੋਂ। ਤੇ ਮੇਰੀ ਬੇਨਤੀ ਹੈ ਵੀ ਭਾਈ ਇਹੋ ਜਿਹੇ ਬੰਦਿਆਂ ਨੂੰ ਨਾ ਪਾਓ ਪੈਸੇ, ਚਾਹੇ ਕੋਈ ਵੀ ਹੈ, ਕਿਸੇ ਤੇ ਯਕੀਨ ਨਾ ਕਰੋ। ਇੰਡੀਆ ਦੇ ਵਿੱਚ ਇਹ ਚੀਜ਼ ਬਹੁਤ ਜ਼ਿਆਦਾ ਠੱਗੀ ਹੋ ਜਾ ਰਹੀ ਹੈ, ਕਿਉਂਕਿ ਜਿਹੜੇ ਬਾਹਰਲੇ ਬੰਦੇ ਉਹਨਾਂ ਨੂੰ ਚੱਲ ਹੁੰਦਾ ਵੀ ਸਾਡੇ ਸੌ ਦੋ ਸੌ ਨਾਲ ਕੀ ਹੁੰਦਾ, ਪਰ ਨਹੀਂ, ਇਹਨਾਂ ਨੂੰ ਆਦਤ ਪੈ ਜਾਂਦੀ। ਗੱਲ ਤਾਂ ਤੁਹਾਨੂੰ ਲੱਗ ਹੀ ਗਈ ਹੋਣੀ ਹੈ ਪਤਾ ਵੀ ਕੌਣ ਹੈ। ਪਹਿਲਾਂ ਤਾਂ ਤਿੰਨ ਬੰਦੇ ਸੀਗੇ, ਜੱਟ ਵੈਬ ਦੇ ਚੈਨਲ ਤੇ ਤੁਸੀਂ ਦੇਖ ਲਓ, ਵੀਡੀਓ ਆ ਗਈ ਹੋਣੀ ਹੈ। ਪਰ ਜਦੋਂ ਇਹ ਅੱਜ ਮੈਂ ਵੀਡੀਓ ਬਣਾ ਰਿਹਾ ਤਾਂ ਬੰਦੇ ਉਹ ਤਿੰਨ ਤੋਂ ਚਾਰ ਹੋ ਗਏ, ਇੱਕ ਕੁੜੀ ਤੋਂ ਵੀ ਪੈਸੇ ਖਾਦੇ ਗਏ। ਗੱਲ ਕਰ ਰਹੇ ਹਾਂ ਆਪਾਂ ਮਿਸਟਰ ਐਂਡ ਮਿਸਟਰ ਬਾਵਾ, ਜਿਹੜਾ ਸਾਰੀ ਦਿਹਾੜੀ ਰੋਂਦਾ ਰਹਿੰਦਾ ਤੇ ਬੱਤੀ ਬੱਤੀ ਸੌ ਦੀਆਂ, ਤੇਤੀ ਤੇਤੀ ਸੌ ਦੀਆਂ ਯਾਕਟਾਂ ਜਿਹੜੀਆਂ ਹਜੇ ਤੱਕ ਅਸੀਂ ਵੀ ਨਹੀਂ ਪਾਈਆਂ, ਇੰਨੀਆਂ ਮਹਿੰਗੀਆਂ। ਤੇ ਉਹ ਬੰਦਾ ਜਿਹੜਾ ਕਹਿੰਦਾ ਮੇਰਾ ਘਰ ਵੇਚਣ ਦੇ ਤਿਆਰ ਆ, ਮੇਰਾ ਮੋਟਰਸਾਈਕਲ ਲੈ ਗਏ, ਮੇਰੀ ਗੱਡੀ ਲੈ ਗਏ। ਤੇ ਚਲੋ ਆਜੋ, ਬਹੁਤੀਆਂ ਗੱਲਾਂ ਨਾ ਕਰੀਏ, ਕਰਦੇ ਵੀਡੀਓ ਸ਼ੁਰੂਆਤ। ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਤੁਸੀਂ ਦੇਖੋ ਵੀ ਲੋਕਾਂ ਨੂੰ ਇਹ ਐਦਾਂ ਫੁੱਦੂ ਬਣਾਉਂਦੇ ਨੇ। ਕਹਿੰਦਾ ਮੇਰੀ ਰਿਫਿਊਜ਼ਲ ਆ ਗਈ, ਇਹਨੇ ਚਾਰ ਦਿਨ ਪਹਿਲਾਂ ਇਹ ਬਲੌਗ ਪਾਇਆ, ਠੀਕ ਹੈ। ਜਿਹੜੀ ਇਹਦੀ ਰਿਫਿਊਜ਼ਲ ਆ ਉਹ ਤੀਹ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਆ ਗਈ ਸੀ, ਉਹ ਵੀ ਇਹਨੇ ਐਡੀਟਿੰਗ ਕਰ ਲਈ, ਥੱਲੇ ਐਡੀਟਿੰਗ ਐਡੂਟਿੰਗ ਕਰਕੇ ਪਾਤੀ ਤੇ ਡੇਟ ਐਡੀਟਿੰਗ ਕਰੀ ਨਹੀਂ ਇਹਨੇ। ਤੇ ਇਹੀ ਚੀਜ਼ਾਂ ਫਿਰ ਇਹ ਬਾਹਰਲੇ ਲੋਕਾਂ ਨੂੰ ਭੇਜਦੇ ਨੇ ਵੀ ਦੇਖੋ ਮੇਰੇ ਤਾਂ ਰਿਫਿਊਜ਼ਲ ਆ ਗਈ, ਮੈਂ ਹੁਣ ਆਪਦੇ ਵੱਲੋਂ ਪੂਰਾ ਜ਼ੋਰ ਲਾ ਰਿਹਾ। ਮੇਰੀ ਬਾਹਰਲਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਭਾਈ, ਇਹਨਾਂ ਨੂੰ ਪੈਸੇ ਨਾ ਭੇਜੋ। ਤੁਹਾਨੂੰ ਇਹੀ ਚੀਜ਼ਾਂ ਦਿਖਾ ਕੇ ਇਹ ਲੋਕਾਂ ਤੋਂ ਪੈਸੇ ਮੰਗਦੇ ਨੇ ਵੀ ਮੈਂ ਤਾਂ ਬਾਹਰਲਾ ਲਾਇਆ ਸੀ, ਮੇਰਾ ਉਹ ਵੀ ਨਹੀਂ ਬਣਿਆ, ਜੇਬ ਹੋ ਗਿਆ। ਕਦੇ ਆਪਦੀ ਮਾਂ ਦਾ ਬਹਾਨਾ ਦਾ ਬਹਾਨਾ ਲਾਉਂਦਾ। ਚਾਰ ਬੰਦਿਆਂ ਤੋਂ ਇਹ ਪੈਸੇ ਖਾ ਚੁੱਕੇ ਆ। ਤੀਵੀਆਂ ਇਹਨਾਂ ਨੇ ਉਹ ਕੰਮ ਵਾਸਤੇ ਰੱਖੀਆਂ ਨੇ ਵੀ ਤੀਵੀਆਂ ਪੈਸੇ ਖਾ ਰਹੀਆਂ ਨੇ, ਆਪ ਮੇਰੇ ਸਾਲ ਦੇ ਇਹ ਘਰੇ ਬੈਠੇ ਨੇ। ਸਾਲਾ ਰੱਬ ਨੇ ਤੁਹਾਨੂੰ ਹੱਥ ਪੈਰ ਦਿੱਤੇ ਨੇ, ਤੁਸੀਂ ਕੰਮ ਕਰ ਲਓ। ਲੋਕ ਗਲਤੀ ਇਹਨਾਂ ਦੀ ਨਹੀਂ, ਗਲਤੀ ਉਹ ਲੋਕਾਂ ਦੀ ਹੈ ਵੀ ਜਿਹੜੇ ਇਹਨਾਂ ਨੂੰ ਪੈਸੇ ਪਾਉਂਦੇ ਨੇ। ਸੋਸ਼ਲ ਮੀਡੀਆ ਤੇ ਕੰਮ ਹੀ ਇੰਨਾ ਚੱਲ ਪਿਆ ਮੇਰਾ ਸਾਲਾ, ਕਿਸੇ ਬੰਦੇ ਦੀ ਇੰਟਰਵਿਊ ਕਰੋ, ਮੈਂ ਤਾਂ ਜੀ ਬਹੁਤ ਦੁਖੀ ਹਾਂ ਜੀ। ਜਿਹੜੇ ਬੰਦੇ ਦੇ ਯਾਰ ਹੱਥ ਤੇ ਪੈਰ ਸਹੀ ਸਲਾਮਤ ਨੇ, ਉਹ ਬੰਦਾ ਆਪਦਾ ਕੰਮ ਕਰੇ। ਬਾਹਰਲਿਆਂ ਨੂੰ ਬੇਨਤੀ ਹੈ, ਇੰਨੀ ਮਿਹਨਤ ਕਰਦੇ ਹੋ, ਕੰਮ ਕਰਦੇ ਹੋ, ਪਰ ਇਹੋ ਜਿਹੇ ਬੰਦਿਆਂ ਤੋਂ ਬਚ ਕੇ ਰਹੋ, ਇਹ ਤੁਹਾਨੂੰ ਸ਼ਰੇਆਮ ਫੁੱਦੂ ਲਾਉਂਦੇ ਨੇ।
ਨਾ ਆਇਆ ਕਰੋ ਇਹਨਾਂ ਦੇ ਝਾਂਸਿਆਂ 'ਚ, ਨਾ ਆਇਆ ਕਰੋ। ਆਜੋ ਮੈਂ ਤੁਹਾਨੂੰ ਸਾਰੇ ਪ੍ਰੂਫ ਦਿਖਾਉਣਾ ਵੀ ਕੀ ਤੋਂ ਕੀ ਤੋਂ ਇਹਨੇ ਕਿਵੇਂ ਕਿਵੇਂ ਪੈਸੇ ਮੰਗੇ। ਚਾਰ ਜਣੇ ਤੋਂ ਪੈਸੇ ਲੈ ਚੁੱਕਿਆ, ਘੱਟੋ ਘੱਟ ਚਾਰ ਪੰਜ ਲੱਖ ਰੁਪਏ ਦੇ ਕਰੀਬ ਹੋ ਗਿਆ। ਆਜੋ।
ਪਰ ਮੈਂ ਆਪਣੇ ਵੱਲੋਂ ਤਾਂ ਪੂਰੀ ਕੋਸ਼ਿਸ਼ ਕੀਤੀ ਸੀ ਕਿ ਮੈਂ ਜਾਵਾਂ ਜਾਂ ਨਾ ਜਾਵਾਂ।
ਪਤਾ ਲੱਗ ਗਿਆ, ਕਹਿੰਦਾ ਮੇਰੀ ਰਿਫਿਊਜ਼ਲ ਆ ਗਈ, ਪਰ ਮੈਂ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਮੈਂ ਜਾਵਾਂ ਜਾਂ ਨਾ ਜਾਵਾਂ। ਉਹ ਭੈਣ ਦਿਆ ਖਸਮਾ, ਜਦੋਂ ਰਿਫਿਊਜ਼ਲ ਆ ਗਈ ਫਿਰ ਤੂੰ ਕਿਵੇਂ ਵਗ ਜਾਏਗਾ? ਫਿਰ ਤਾਂ ਇੱਥੇ ਹੀ ਆ, ਘਰ ਵਾਲੀ ਦੇ ਪੱਦ ਸੁੰਘਦਾ ਫਿਰੇਗਾ, ਲੋਕਾਂ ਤੋਂ ਪੈਸੇ ਮੰਗੇਗਾ। ਘਰ ਵਾਲੀ ਵੀ ਤੇਰੀ ਨਾਲ ਲਾਈ ਹੋਈ ਹੈ, ਜੇ ਕਿਤੇ ਮੰਮੀ ਦੀ ਆਈਡੀ ਹੁੰਦੀ ਮੰਮੀ ਵੀ ਮੰਗ ਲਿਆ ਕਰਦੀ, ਪਲੀਜ਼ ਮੁਝੇ ਪੈਸੇ ਡਾਲ ਦੋ ਮੈਂ ਬਿਮਾਰ ਹੂੰ। ਕਹਿੰਦਾ ਮੈਂ ਜਾਵਾਂ ਨਾ ਜਾਵਾਂ। ਜੇ ਤੇਰਾ ਇਹਦਾ ਵੀਜ਼ਾ ਬੂਜਾ ਕੁਛ ਨਹੀਂ ਆਉਂਦਾ, ਬਸ ਇਹ ਫੁੱਦੂ ਬਣਾਉਂਦਾ, ਠੀਕ ਹੈ, ਇਹੋ ਜਿਹੇ ਲੰਡਰ ਬਲੌਗ ਪਾਉਂਦਾ, ਆਪਦੀ ਮਾਂ ਦੇ ਬਿਮਾਰੀ ਦੇ ਬਹਾਨੇ ਬਹਾਨੇ ਲਾਉਂਦਾ। ਕਹਿੰਦਾ ਮੈਂ ਪੂਰੀ ਕੋਸ਼ਿਸ਼ ਕੀਤੀ ਜਾਵਾਂ ਨਾ ਜਾਵਾਂ। ਭੈਣ ਮੇਲੇ ਤੇ ਜਾਣਾ ਹੋ ਵੀ ਟੈਂਪੂ ਤੇ ਚੜ੍ਹ ਕੇ ਵਗ ਜਾਏਗਾ? ਰਿਫਿਊਜ਼ਲ ਆ ਗਈ ਫਿਰ ਕਿਵੇਂ ਵਗ ਜਾਏਗਾ? ਜਦੋਂ ਆ ਗਿਆ ਵੀਜ਼ਾ ਫਿਰ ਤਾਂ ਜਾਏਗਾ ਹੀ। ਪਰ ਤੁਹਾਨੂੰ ਕੀ ਲੋੜ ਹੈ ਜਾਣ ਦੀ? ਲੋਕਾਂ ਦੇ ਵਧੀਆ ਲੋਟ ਆਏ ਹੋਏ ਨੇ ਬਾਹਰਲੇ ਨੂੰ ਮਾੜਾ ਜਿਹਾ ਰੋਕ ਕੇ ਕਹਿ ਦੋ ਉਹਦੀ ਪਾ ਦਿੰਦੇ ਨੇ ਪੱਚੀ ਤੀਹ ਹਜ਼ਾਰ ਵੀਜ਼ੇ, ਮੈਂ ਤੁਹਾਨੂੰ ਵਾਪਸ ਕਰੂੰਗਾ, ਠੀਕ ਹੈ ਨਾ? ਠੀਕ ਹੈ, ਲੋਕ ਨਹੀਂ ਕਹਿਣਗੇ ਵੀ ਬਾਬਾ ਪੈਸੇ ਖਾ ਗਿਆ। ਇਹ ਬਹਾਨਾ ਇਹਦੇ ਕੋਲ ਇੱਕ ਪੱਕਾ, ਐਣ ਦੇ ਖਾਮ ਸਾਲੇ ਤੀਵੀਆਂ ਦੇ ਸਿਰ ਤੋਂ ਖਾਣਾ।
ਲੱਗ ਜੂਗਾ।
ਮਨ ਕਿਉਂ ਖਰਾਬ ਕਰਨ ਲੱਗ ਗਈ ਫਿਰ?
ਦੇਖ ਮੇਰਾ ਸਾਲਾ ਡਰਾਮੇ ਕਰਦਾ, ਜਾਣ ਜਾਣ ਉਹਨੂੰ ਕਹਿੰਦਾ ਵੀ ਰੋ, ਮਨ ਕਾਹਤੋਂ ਖਰਾਬ ਕਰਦੀ ਆ। ਕਹਿੰਦਾ ਜਿਹੜਾ ਵੀਜ਼ਾ ਰਿਫਿਊਜ਼ਲ ਆਇਆ ਇਹਨੂੰ ਦੋ ਹਜ਼ਾਰ ਪੱਚੀ ਚ ਰਿਫਿਊਜ਼ਲ ਆਇਆ ਹੋਇਆ, ਜਾਣ ਜਾਣ ਮੇਰਾ ਸਾਲਾ ਡਰਾਮੇ ਕਰਦਾ। ਇਹੀ ਚੀਜ਼ਾਂ ਜਦੋਂ ਬਾਹਰਲੇ ਬੰਦੇ ਦੇਖਣਗੇ ਫਿਰ ਉਹਨਾਂ ਨੂੰ ਕਹੂਗਾ ਬਾਈ ਮੈਂ ਤਾਂ ਬਹੁਤ ਜ਼ੋਰ ਲਾਇਆ। ਆ ਵੀ ਜਿਹੜੀ ਸਾਹਮਣੇ ਬੈਠੀ ਆ ਇਹ ਵੀ ਪੈਸੇ ਮੰਗਦੀ ਆ, ਆਹ ਚੱਕੋ ਪ੍ਰੂਫ, ਪੱਚੀ ਹਜ਼ਾਰ ਪਾ ਦਿਓ ਜੀ। ਤੁਹਾਨੂੰ ਬਾਹਰੇ ਜਾਣ ਦੀ ਕੀ ਲੋੜ ਆ? ਬਾਹਰਲੇ ਤੋਂ ਹੀ ਪੈਸੇ ਬਥੇਰੇ ਮੰਗੀ ਜਾਂਦੇ ਹੋ। ਜਾਣ ਜਾਣ ਕੇ ਦੇਖ ਉਹਨੂੰ ਕਹਿੰਦਾ ਮਨ ਖਰਾਬ ਕਰ, ਰੋ ਭੈਣ ਦੇ ਖਸਮਾਂ ਦੀ ਰੋ। ਫੁੱਦੂ ਮੇਰੇ ਸਾਲੇ, ਜਨਾਨੀਆਂ ਦੇ ਸਿਰ ਤੋਂ ਖਾਣ ਵਾਲੇ ਬੇਸ਼ਰਮ। ਇਹੋ ਜਿਹੀ ਕਮਾਈ ਤੁਸੀਂ ਜਿਹੜੇ ਬੰਦਿਆਂ ਦੀ ਖਾਂਦੇ ਹੋ, ਉਹਨਾਂ ਨੇ ਤੁਹਾਨੂੰ ਤਾਂ ਪਾਏ ਨੇ ਵੀ ਚਲੋ ਜਵਾਖੜੀ ਕਰਕੇ ਪਾਉਂਦੇ ਵੀ ਚੱਲ ਨਿੱਕੀ ਜਿਹੀ ਜਵਾਖੜੀ ਹੈ ਘਰੇ, ਵੀ ਚਲੋ ਇਹਦੀ ਮਾਂ ਬਿਮਾਰ ਹੈ। ਪਰ ਇਹ ਮਾਂ ਦੇ ਬਹਾਨੇ ਪੈਸੇ ਖਾਂਦਾ ਲੋਕਾਂ ਤੋਂ। ਹਰ ਵਕਤ ਮੇਰੀ ਮਾਂ ਨੂੰ ਐ ਹੋ ਗਿਆ, ਐ ਹੋ ਗਿਆ, ਇਹ ਹੋ ਗਿਆ। ਸ਼ਰਮ ਕਰ ਲੈ ਮੇਰੇ ਸਾਲ ਦੇ। ਕੀ ਤੁਸੀਂ ਗੰਦ ਪਾਇਆ, ਤੁਸੀਂ ਬੇਇੱਜ਼ਤੀ ਕਰਾਉਣੇ ਹੋ ਸਾਰੇ ਸਾਰੇ ਪਾਸੇ। ਬਾਹਰਲੇ ਲੋਕਾਂ ਦਾ ਯਕੀਨ ਉੱਠ ਜਾਂਦਾ ਜਦੋਂ ਇਹੋ ਜਿਹੀਆਂ ਚੀਜ਼ਾਂ ਦੇਖਦੇ ਨੇ, ਕਿਸੇ ਦੀ ਉਹ ਮਦਦ ਕਰਕੇ ਨਹੀਂ ਰਾਜੀ ਹੈਗੇ।
ਫੇਰ ਲਾ ਲਾਂਗੇ ਆਪਾਂ, ਹਨਾ ਕੀਤੂ?
ਹੂੰ।
ਫੇਰ ਲਾ ਲਾਂਗੇ ਆਪਾਂ।
ਬੜੇ ਪੈਸੇ ਇਹਦੇ ਪਾਪੇ ਕੋ ਬਾਹਰ ਬਾਹਰ।
ਉਹ ਕਹਿੰਦਾ ਫੇਰ ਲਾ ਦਾਂਗੇ ਆਪਾਂ, ਕਹਿੰਦਾ ਕੋਈ ਨਹੀਂ ਰਿਫਿਊਜ਼ ਲਾ ਗਈ। ਉਹ ਵੀ ਮੂਹਰੋਂ ਕਹਿੰਦੀ ਬੜੇ ਪੈਸੇ ਆ ਤੇਰੇ ਪਾਪੇ ਕੋਲ। ਬਾਹਰਲੇ ਨੂੰ ਕਹਿਣਾ ਹੀ ਆ ਬਾਈ ਜੀ ਘਰ ਵੇਚਣਾ ਪਊਗਾ, ਬਾਲੇ ਹਾਲਾਤ ਖਰਾਬ ਨੇ, ਮੰਮੀ ਦੀ ਹਜੇ ਰਿਪੋਰਟਾਂ ਵੀ ਕਰਾਉਣੀਆਂ ਨੇ। ਪੈਸੇ ਤਾਂ ਤੁਹਾਡੇ ਕੋਲ ਵਾਧੂ ਹੀ ਨੇ, ਬਾਹਰਲੇ ਨੂੰ ਇੱਕ ਵਾਰੀ ਕਹਿਣਾ ਹੀ ਹੈ, ਥਾੜ ਦੇ ਨੇ ਉਹਨਾਂ ਨੇ ਪਾ ਦਿੰਨੇ। ਕਾਹ 'ਚ ਪਾਵਾਂ ਬਈ? ਰਿਮਿਟਲੀ ਕਰਦਾ, ਰਿਮਿਟਲੀ ਹੁੰਦਾ ਕੀ ਹੁੰਦਾ, ਕੋਹ ਕਰਦਾ ਕੀ ਹੁੰਦਾ, ਵੈਸਟਰਨ ਯੂਨੀਅਨ ਕਰਦਾ ਨਹੀਂ, ਅਕਾਊਂਟ ਨੰਬਰ ਭੇਜ ਦੋ, ਮਿੰਟ ਲੱਗਦਾ ਦੋ ਮਿੰਟ। ਬਾਹਰਲੇ ਦੀ ਮਿਹਨਤ ਕਰੀ ਕਰਾਈ ਮਿੰਟ ਲੱਗਦੇ ਆ, ਤੁਹਾਡੇ ਖਾਤੇ 'ਚ ਆ ਜਾਂਦੀਆਂ ਫੁੱਦੂ ਬਣਾ ਕੇ। ਆਪ ਮੇਰੇ ਸਾਲ ਦੇ ਘੁੰਮਣ ਬਾਗੇ ਕਸ਼ਮੀਰ, ਫੁੱਦੂ ਹੀ ਬਣਾਉਣਾ ਹੈ, ਬਾਹਰ ਜਾ ਕੇ ਕੀ ਕਰਨਾ, ਇੱਧਰ ਹੀ ਪੈਸੇ ਬਥੇਰੇ ਆਈ ਜਾਂਦੇ ਨੇ, ਫੁੱਦੂ ਬਣਾਉਣਾ। ਹਜੇ ਤਾਂ ਚਾਰ ਬੰਦੇ ਨਿਕਲੇ ਨੇ, ਹਜੇ ਹੋਰ ਪਤਾ ਨਹੀਂ ਕਿੰਨੇ ਕੁ ਨਿਕਲਣਗੇ ਇਦੋਂ ਪਹਿਲਾਂ। ਉਹ ਵੀ ਅਸੀਂ ਇੱਕ ਵੀਡੀਓ 'ਚ ਕਹਿਤਾ ਵੀ ਇਹ ਕਹਿੰਦੇ ਪੈਸੇ ਖਾਦੇ ਤਾਂ ਸਾਨੂੰ ਜ਼ਰੂਰ ਦੱਸੋ, ਥਾੜ ਥਾੜ ਮੈਸੇਜ ਆ ਗਏ। ਬੰਦਾ ਤਾਂ ਕਹਿੰਦਾ ਮੈਂ ਆਪ ਕਹਿੰਦਾ ਚੱਲ ਇਹਦੀ ਬੱਚੀ ਕਰਕੇ ਪਾਉਂਦਾ ਵੀ ਚੱਲ ਨਿੱਕੀ ਜਵਾਖੜੀ ਆ ਵੀ ਚੱਲ ਉਹ ਪਾਲ ਜੂ, ਕਹਿੰਦਾ ਵੀ ਚੱਲ ਮੈਂ ਕਿਹਾ ਸੀ ਵੀ ਇਹਦੀ ਪੜ੍ਹਾਈ ਦਾ ਸਾਰਾ ਖਰਚਾ ਮੈਂ ਕਰ ਦੂੰ ਵੀ ਚਲੋ ਪੜ੍ਹ ਜੂ, ਪਰ ਇਹ ਇਹ ਸਾਲੇ ਲੋਕਾਂ ਨੂੰ ਫੁੱਦੂ ਬਣਾਉਂਦੇ ਨੇ, ਲੋਕਾਂ ਦੇ ਜਜ਼ਬਾਤਾਂ ਨਾਲ ਖੇਡਦੇ ਨੇ ਇਹ ਮੇਰੇ ਸਾਲੇ।
ਖਰੀਦੇ ਹੋਏ ਕੱਲੀ ਇਹ ਜੈਕਟ ਹੀ ਕਿੰਨੇ ਦੀ ਪਈ ਆਪਾਂ ਨੂੰ? ਅਠਾਰਾਂ ਸੌ ਦੀ।
ਦੇਖ ਲਈ ਅਠਾਰਾਂ ਸੌ ਦੀ ਕੱਲੀ ਕਹਿੰਦਾ ਜਾਕਟ ਪਈ ਆ, ਅਠਾਰਾਂ ਸੌ ਵਾਲੀ ਜਾਕਟ ਅਸੀਂ ਨਹੀਂ ਕਦੇ ਪਾਈ। ਇਹ ਉਹੀ ਬੰਦਾ ਹੈ, ਉਹੀ ਇਹਦੀ ਘਰ ਵਾਲੀ ਹੈ। ਆ ਤੁਹਾਨੂੰ ਮੈਂ ਦਿਖਾਉਣਾ, ਰੁਕੋ ਹਟ ਜਾਓ, ਇਹ ਰੁਕੋ ਰੁਕੋ, ਆ ਦੇਖੋ ਆ ਚੈਟ ਮੈਂ ਤੁਹਾਨੂੰ ਦਿਖਾਉਣਾ। ਮੈਂ ਸੌਰੀ ਤੁਹਾਨੂੰ ਡਿਸਟਰਬ ਕੀਤਾ, ਬਟ ਮੈਨੂੰ ਇੱਕ ਹੈਲਪ ਚਾਹੀਦੀ ਅਰਜੈਂਟ, ਤੁਸੀਂ ਕਰ ਸਕਦੇ ਹੋ? ਕਿਸੇ ਕੁੜੀ ਨੂੰ ਮੈਸੇਜ ਕੀਤਾ ਨੇ, ਮੈਂ ਇਹ ਸਕਰੀਨਸ਼ਾਟ ਵਿੱਚ ਲਾ ਦੂੰ, ਠੀਕ ਹੈ। ਹਾਂਜੀ, ਕੁੜੀ ਕਹਿੰਦੀ ਮੈਂ ਕਰ ਸਕਦੀ ਹਾਂ, ਕੋਈ ਬਾਹਰ ਹੋਣੇ ਆ। ਮੇਰੇ ਮਦਰ ਨੂੰ ਮੇਰੇ ਮਦਰ ਨੂੰ ਕੈਂਸਰ ਹੈ। ਇਹਦੀ ਮਾਂ ਨੂੰ ਕੈਂਸਰ ਨਹੀਂ ਹੈਗਾ। ਇਹਦੀ ਮਾਂ ਨੇ ਇੱਕ ਵਾਰੀ ਕਿਹਾ ਵੀ ਹੈਗਾ, ਕਹਿੰਦੀ ਮੈਨੂੰ ਸਾਰੇ ਕਹੀ ਜਾਂਦੇ ਤੈਨੂੰ ਕੈਂਸਰ ਹੈ, ਕੈਂਸਰ ਹੈ, ਪਰ ਇਹ ਆਪਦੀ ਮਾਂ ਦਾ ਬਹਾਨਾ ਲਾ ਕੇ ਲੋਕਾਂ ਤੋਂ ਪੈਸੇ ਮੰਗਦਾ ਤੇ ਉੱਦਾਂ ਇਹ ਅਠਾਰਾਂ ਅਠਾਰਾਂ ਸੌ ਦੀਆਂ ਜਾਕਟਾਂ ਪਾਉਂਦਾ। ਤੇ ਤੇ ਸਾਡੇ ਕੋਲ ਜਿੰਨੇ ਪੈਸੇ ਸੀ ਅਸੀਂ ਲਗਾ ਚੁੱਕੇ ਹਾਂ ਤੇ ਅਸੀਂ ਆਪਣਾ ਘਰ ਸੇਲ ਕਰਨਾ। ਹਰ ਇੱਕ ਬੰਦੇ ਨੂੰ ਇਹ ਐਂ ਕਹਿੰਦਾ ਵੀ ਅਸੀਂ ਆਪਾਂ ਆਪਣਾ ਘਰ ਸੇਲ ਕਰਨਾ, ਇਮੋਸ਼ਨਲ ਬਲੈਕਮੇਲ ਕਰਦਾ ਬੰਦੇ ਨੂੰ। ਅੱਧੇ ਬਾਹਰਲੇ ਬੰਦੇ ਨੂੰ ਇਹ ਵੀ ਕਹਿੰਦਾ ਤੁਸੀਂ ਮੇਰਾ ਘਰ ਲੈ ਲਓ, ਤੇ ਅਗਲਾ ਕਹਿੰਦਾ ਵੀ ਮੈਂ, ਅਗਲੇ ਨੇ ਕੀ ਕਰਨਾ ਘਰ, ਬਾਹਰਲੇ ਬੰਦੇ ਨੇ ਚਿੱਤਣਾ ਤੇ ਲੈਣਾ ਤੇਰਾ ਘਰ, ਉਹ ਤਾਂ ਬਾਹਰੇ ਰਹਿੰਦੇ ਨੇ, ਉਹਨਾਂ ਤੇਰਾ ਘਰ ਕੀ ਕਰਨਾ। ਦਸ ਸਾਲ ਹੋ ਗਏ, ਦਸ ਬਾਰਾਂ ਸਾਲ ਹੋ ਗਏ, ਇਹੀ ਕਹੀ ਜਾਂਦਾ ਮੈਂ ਆਪਦਾ ਘਰ ਵੇਚਣਾ, ਘਰ ਵੇਚਣਾ, ਜਾਣ ਕੇ ਇਹੀ ਚੀਜ਼ਾਂ ਕਰਕੇ ਇਹ ਲੋਕਾਂ ਤੋਂ ਪੈਸੇ ਪਵਾਉਂਦਾ। ਤੇ ਅਸੀਂ ਘਰ ਆਪਦਾ ਸੇਲ ਕਰਨ ਲੱਗੇ ਹੋਏ ਆ, ਬਟ ਹੁਣ ਡਾਕਟਰ ਨੇ ਤਿੰਨ ਇੰਜੈਕਸ਼ਨ ਬੋਲੇ ਆ ਲਗਵਾਉਣੇ ਆ, ਚੌਦਾਂ ਪਤਾ ਨਹੀਂ ਕੀਮੋ ਕੀਮੋ ਹੁੰਦੀਆਂ ਨੇ ਜਿਹੜੀਆਂ ਉਹਦੇ ਵਿੱਚ, ਤੇ ਅਸੀਂ ਤੇ ਅਸੀਂ ਇੱਕ ਲਗਵਾ ਲਿਆ, ਸੁਬਾਹ ਸੈਕਿੰਡ ਲਗਾਉਣਾ ਹੈ। ਤੇ ਇੱਕ ਲੱਖ ਵੀਹ ਹਜ਼ਾਰ ਸਮਥਿੰਗ ਸਮਥਿੰਗ ਦਾ ਕਹਿੰਦਾ ਵੀ ਇੱਕ ਲੱਖ ਵੀਹ ਹਜ਼ਾਰ ਦਾ ਕਹਿੰਦਾ ਉਹ, ਤੁਹਾਨੂੰ ਮੈਂ ਦੱਸਦਾ, ਰੁਕੋ। ਤੇ ਅਸੀਂ ਲਵਾ ਤੇ ਸਾਡੇ ਕੋਲ ਪੈਸੇ ਦਾ ਅਰੇਂਜ ਨਹੀਂ ਹੋ ਰਿਹਾ, ਜੇ ਤੁਸੀਂ ਕੁਝ ਹੈਲਪ ਕਰ ਦਿਓ ਮੈਂ ਰਿਟਰਨ ਕਰ ਦੂੰਗਾ। ਇੱਥੇ ਤਾਂ ਤੁਸੀਂ ਲੋਕਾਂ ਤੋਂ ਪੈਸੇ ਮੰਗਦੇ ਫਿਰਦੇ ਹੋ ਭੈਣ ਦੇ ਖਸਮੋ, ਤੇ ਉੱਦਾਂ ਤੁਸੀਂ ਅਠਾਰਾਂ ਅਠਾਰਾਂ ਸੌ ਵਾਲੀਆਂ ਜਾਕਟਾਂ ਪਾਉਂਦੇ ਹੋ ਤੇ ਤੁਸੀਂ ਘੁੰਮਣ ਜਾਂਦੇ ਹੋ। ਉਹ ਕਹਿੰਦੀ, ਕੁੜੀ ਕਹਿੰਦੀ ਮੈਂ ਚਲੋ ਕਹਿੰਦੀ ਕਰ ਦਿੰਦੀ ਆ ਤੇ ਇੰਡੀਆ ਓਕੇ ਕਹਿੰਦਾ। ਤੇ ਉਸ ਤੋਂ ਬਾਅਦ ਉਹ ਕਹਿੰਦੀ ਓਕੇ ਦੇ ਬਟ ਦੀ ਗੱਲ ਅਸੀਂ ਅੱਜ ਹੀ ਪਰਸੋਂ ਸਾਡੀ ਕਾਰ ਖਰਾਬ ਹੋ ਗਈ। ਕੁੜੀ ਕਹਿੰਦੀ ਸਾਡੀ ਕਾਰ ਖਰਾਬ ਹੋਈ ਸੀ। ਕੋਈ ਨਾ ਕੋਈ ਨਾ, ਉਹ ਸਾਨੂੰ ਕੀ ਹੈ ਸਾਨੂੰ ਕਹਿੰਦਾ ਉਹ ਟੈਨਸ਼ਨ 'ਚ ਕਹਿੰਦਾ ਨੀਂਦ ਨਹੀਂ ਆਉਂਦੀ। ਉਹ ਕੁੜੀ ਨੂੰ ਕਹਿੰਦਾ ਵੀ ਮੇਰੀ ਮਾਂ ਉਹ ਆ, ਨੀਂਦ ਨਹੀਂ ਆਉਂਦੀ ਪਈ। ਮੈਂ ਸੋਚਿਆ ਚਲੋ ਕਹਿੰਦਾ ਬਾਅਦ ਚ ਅਸੀਂ ਰਿਟਰਨ ਕਰ ਦਾਂਗੇ, ਤੁਸੀਂ ਸਾਨੂੰ ਭੇਜ ਦਿਓ। ਉਹ ਕਹਿੰਦੀ ਮੈਂ ਚਲੋ ਆਪਣੇ ਫਰੈਂਡ ਸਰਕਲ 'ਚ ਪੁੱਛਦੀ ਹਾਂ, ਐਕਚ ਐਕਚੁਅਲੀ ਪਤਾ ਨਹੀਂ ਭੈਣ ਨੂੰ ਲਿਖਣਾ ਵੀ ਨਹੀਂ ਆਉਂਦਾ। ਕਹਿੰਦਾ ਐਕਚੁਅਲੀ ਤਾਂ ਹੀ ਮੈਂ ਡਿਸਟਰਬ ਸੀ ਕਿਉਂਕਿ ਕੱਲ੍ਹ ਤਾਂ ਚਾਹੀਦੇ ਸੀ। ਕਹਿੰਦਾ ਅਸੀਂ ਅਰੇਂਜ ਕਰਦੇ ਫਿਰਦੇ ਹਾਂ, ਕਹਿੰਦਾ ਬਣਿਆ ਨਹੀਂ। ਤੇ ਉਸ ਤੋਂ ਬਾਅਦ ਖੜ੍ਹ ਜਾ ਮੈਂ, ਉਹ ਕਹਿੰਦੀ ਮੈਂ ਆਪਦੀ ਕੁੜੀ ਕਹਿੰਦੀ ਮੈਂ ਆਪਦੀ ਫਰੈਂਡ ਸਰਕਲ ਤੋਂ ਪੁੱਛਦੀ ਹਾਂ। ਕਹਿੰਦਾ ਨਹੀਂ ਨਹੀਂ ਤੁਸੀਂ ਕਿਸੇ ਨਾਲ ਗੱਲ ਨਾ ਕਰੋ, ਇੱਦਾਂ ਚੰਗਾ ਨਹੀਂ ਲੱਗਦਾ। ਕਹਿੰਦਾ ਸਿਰਫ ਪੱਚੀ ਹਜ਼ਾਰ ਘੱਟ ਤਾਂ ਹਰ ਇੱਕ ਤੋਂ ਪੱਚੀ ਹਜ਼ਾਰ ਹੀ ਮੰਗਦੇ ਨੇ, ਇਹ ਵੀ ਤੇ ਇਹਦੀ ਘਰ ਵਾਲੀ। ਚਲੋ ਕੋਈ ਨਾ, thank you ਤੁਸੀਂ ਮੇਰੀ ਗੱਲ ਸੁਣੀ, ਬਾਏ ਟੇਕ ਕੇਅਰ। ਇਹਨੇ ਦੇਖਿਆ ਵੀ ਕੰਮ ਬਣਿਆ ਨਹੀਂ। ਭੈਣ ਦੀ ਥੋਡੀ ਦੀ ਡਾਂਗ ਥੋਡੀ ਦੀ, ਉੱਦਾਂ ਤੁਸੀਂ ਅਠਾਰਾਂ ਅਠਾਰਾਂ ਸੌ ਵਾਲੀਆਂ ਜਾਕਟਾਂ ਪਾਉਂਦੇ ਹੋ। ਭਾਈ ਮੇਰੀ ਹੱਥ ਬੰਨ੍ਹ ਕੇ ਬੇਨਤੀ, ਜੇ ਹੋਰ ਵੀ ਕਿਸੇ ਨੂੰ ਇਹਨਾਂ ਨੇ ਮੈਸੇਜ ਕਰੇ ਨੇ mister and mister Bawa Gurlal Bawa, ਤਾਂ ਸਾਨੂੰ ਜ਼ਰੂਰ ਦੱਸੋ। ਲੋਕਾਂ ਨੂੰ ਕਹਿੰਦਾ ਮੇਰੀ ਮਾਂ ਨੂੰ ਕੈਂਸਰ ਆ, ਕਦੇ ਆਪਦੀ ਇਹ ਘਰ ਵਾਲੀ ਨੂੰ ਬਿਮਾਰ ਕਰ ਦਿੰਦਾ। ਤੇ ਆਈ ਟਵੰਟੀ ਗੱਡੀ ਲੈਣ ਜੋਗੇ ਪੈਸੇ ਨੇ, ਤੇ ਹਰ ਇੱਕ ਨੂੰ ਕਹਿੰਦਾ ਮੈਂ ਆਪਦਾ ਘਰ ਵੇਚਣਾ। ਮੇਰੀ ਬਾਹਰਲਿਆਂ ਨੂੰ ਬੇਨਤੀ ਆ ਭਾਈ, ਇਹੋ ਜਿਹੇ ਲੋਕਾਂ ਨੂੰ ਪੈਸੇ ਨਾ ਪਾਓ, ਪਹਿਲਾਂ ਕਨਫਰਮ ਕਰ ਲਿਆ ਕਰੋ, ਰੱਬ ਦਾ ਵਾਸਤਾ, ਠੀਕ ਆ। ਤੁਸੀਂ ਸਾਰਾ ਦਿਨ ਮਿਹਨਤ ਕਰਦੇ ਹੋ, ਆਪਦਾ ਹਾਰਡ ਵਰਕ ਕੰਮ ਕਰਦੇ ਹੋ, ਇੰਨਾ ਕੰਮ ਕਰਦੇ ਹੋ, ਤਾਂ ਤੁਸੀਂ ਇਹਨਾਂ ਦੇ ਚੱਕਰਾਂ 'ਚ ਨਾ ਪਾਓ, ਹੱਥ ਬੰਨੇ ਤੁਹਾਡੇ ਮੂਹਰੇ, ਠੀਕ ਹੈ। ਕਿਸੇ ਪੈਸੇ ਲਾਉਣੇ ਆ ਚੰਗੇ ਪਾਸੇ ਲਾਓ। ਜਿਹੜੇ ਬੰਦੇ ਦੇ ਹੱਥ ਪੈਰ ਸਹੀ ਸਲਾਮਤ ਨੇ, ਜਿਹੜਾ ਬੰਦਾ ਆਈ ਟਵੰਟੀ ਲੈ ਸਕਦਾ, ਉਹ ਬੰਦੇ ਕੋਲੇ ਤੁਸੀਂ ਦੱਸੋ ਵੀ ਪੈਸੇ ਹੈ ਨਹੀਂ, ਪੱਚੀ ਹਜ਼ਾਰ ਨਹੀਂ ਗਾ, ਪੱਚੀ ਹਜ਼ਾਰ ਤਾਂ ਕਿਸ਼ਤ ਜਾਂਦੀ ਹੋਊ ਗੱਡੀ ਦੀ। ਆਈ ਟਵੰਟੀ ਚੱਤਲਾਂ 'ਚ ਲੈਣੀ ਸੀ। ਆਜੋ ਮੈਂ ਤੁਹਾਨੂੰ ਹੋਰ ਵੀ ਦਿਖਾਉਣਾ, ਇਹ ਕੁੜੀ ਤਾਂ ਹੁਣ ਆਈ ਹੈ, ਹਜੇ ਤਿੰਨ ਬੰਦੇ ਹੋਰ ਵੀ ਨੇ। ਕੱਲਾ ਤੁਸੀਂ ਐਂ ਦੇਖੋ ਵੀ ਜਿਹੜੇ ਬੰਦਿਆਂ ਨੂੰ ਐਦਾਂ ਪੈਸੇ ਖਾਣ ਦਾ ਭੁੱਸ ਪੈ ਜੇ ਨਾ, ਉਹ ਬੰਦੇ ਨੂੰ ਆਦਤ ਪੈ ਜਾਂਦੀ ਹੈ ਪੁੱਠੀ। ਤੇ ਬਾਹਰਲੇ ਬੰਦੇ ਪਾ ਵੀ ਦਿੰਦੇ ਨੇ ਪੈਸੇ, ਚਲੋ ਯਾਰ ਹੋ ਜਾਂਦਾ, ਬਾਹਰਲੇ ਬੰਦੇ ਨੂੰ ਇੰਨਾ ਨਹੀਂ ਪਤਾ, ਚਲੋ ਅਗਲਾ ਕਹਿੰਦਾ ਵੀ ਸਾਡਾ ਸੌ ਡਾਲਰ ਨਾਲ ਸਾਨੂੰ ਕੀ ਫਰਕ ਪੈਂਦਾ। ਕੱਲਾ ਇਹ ਨਹੀਂ, ਇਹਦੀ ਘਰ ਵਾਲੀ ਵੀ ਪੈਸੇ ਮੰਗਦੀ ਆ। ਦੇਖੋ ਇਹਦੀ ਘਰ ਵਾਲੀ, ਮੈਂ ਚਲੋ ਇੱਥੇ ਸਕਰੀਨਸ਼ਾਟ ਲਾ ਦੂੰ, ਤੇ ਬੰਦੇ ਨੂੰ ਉਹਨੇ ਚਲੋ ਚੈਟ ਹਾਈਡ ਕੀਤੀ, ਹਰ ਇੱਕ ਦੀ ਪ੍ਰਾਈਵੇਸੀ ਹੁੰਦੀ ਹੈ, ਜੋ ਇਹਨਾਂ ਨੂੰ ਨਹੀਂ ਸ਼ਰਮ ਹੈਗੀ, ਅਗਲੇ ਨੂੰ ਤਾਂ ਇਹ ਹੁੰਦਾ। ਹਾਂਜੀ ਠੀਕ ਆ, ਤੁਸੀਂ ਦੱਸੋ, ਮੈਨੂੰ ਨਾ ਥੋੜ੍ਹੇ ਪੈਸੇ ਚਾਹੀਦੇ ਆ urgent, next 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 month ਤੀਹ ਨੂੰ ਰਿਟਰਨ ਕਰ ਦੂੰਗੇ। ਕਹਿੰਦੇ ਇਦਾਂ ਹੀ ਹਰ ਇੱਕ ਨੂੰ ਵੀ ਅਸੀਂ ਰਿਟਰਨ ਕਰ ਦਾਂਗੇ, ਠੀਕ ਹੈ, ਤਾਂ ਹੀ ਮੈਸੇਜ ਕੀਤਾ ਸੀ, ਮੈਨੂੰ ਵੀਹ ਹਜ਼ਾਰ ਚਾਹੀਦੇ ਨੇ। ਘਰ ਵਾਲੀ ਇਹਦੀ ਕਹਿੰਦੀ ਮੈਨੂੰ ਵੀਹ ਹਜ਼ਾਰ ਚਾਹੀਦੇ ਨੇ। ਆਈ ਪ੍ਰੀਤ ਸੰਧੂ ਜਿਹੜੀ ਇਹਦੀ ਘਰ ਵਾਲੀ ਦਾ ਅਕਾਊਂਟ ਆ, ਉਹ ਤੋਂ ਵੀ ਪੈਸੇ ਮੰਗੇ। ਬਈ ਮੈਨੂੰ ਵੀਹ ਹਜ਼ਾਰ ਚਾਹੀਦਾ, ਤੁਸੀਂ ਦੱਸੋ ਕਿੰਨੇ ਕਰ ਸਕਦੇ ਹੋ, ਨੈਕਸਟ ਮੰਥ ਤੀਹ ਤਰੀਕ ਨੂੰ ਲੈ ਲਿਓ। ਵਾਹ ਜੀ ਵਾਹ, ਕੀ ਲੈ ਲਿਓ? ਇਹਨਾਂ ਨੂੰ ਪਤਾ ਵੀ ਕੇਰਾਂ ਪਾ ਲਏ, ਬਾਹਰਲੇ ਨੇ ਕਹਿਣਾ ਵੀ ਚਲੋ ਛੱਡੋ ਕੋਈ ਨਾ। ਸ਼ਰਮ ਕਰ ਲੈ ਸ਼ਰਮ, ਦੋਨੇ ਜਾਣੇ ਸ਼ਰਮ ਕਰ ਲਓ। ਪਹਿਲਾਂ ਵੀ ਸਾਡਾ ਇਹੀ ਚੀਜ਼ ਨਾਲ ਰੌਲਾ ਪਿਆ ਸੀ। ਚਲੋ ਅਸੀਂ ਦੋ ਤਿੰਨ ਦਿਨ ਹੋ ਗਏ ਸਟੋਰੀਆਂ ਪਾਈਆਂ ਵੀ ਬੰਦਾ ਕੋਈ ਪੈਸੇ ਖਾ ਗਿਆ, ਤੇ ਹੈਗੇ ਤਾਂ ਉਹ ਇਹ ਸੀ, ਟੱਟੀਆਂ ਦੂਜਿਆਂ ਨੂੰ ਲੱਗ ਗਈਆਂ ਪਰਲੇ ਪਾਰ ਵਾਲਿਆਂ ਨੂੰ ਵੀ ਕਿਤੇ ਸਾਡੇ ਪ੍ਰੂਫ ਨੇ। ਘਰੇ ਭੈਣ ਚੋਦਾ ਹੱਟਾ ਖੱਟਾ ਬੰਦਾ ਹੋ ਕੇ ਤੁਸੀਂ ਗੱਡੀ ਚੱਤਣਾ ਚ ਲੈਣੀ ਹੈ। ਆਪਦੀ ਮਾਂ ਦੀ ਬਿਮਾਰੀ ਦਾ ਬਹਾਨਾ ਲਾ ਕੇ, ਕਦੇ ਆਪਦੀ ਘਰ ਵਾਲੀ ਦਾ ਬਹਾਨਾ ਲਾ ਕੇ ਤੁਸੀਂ ਲੋਕਾਂ ਤੋਂ ਪੈਸੇ ਮੰਗਦੇ ਹੋ। ਜਦੋਂ ਬੰਦਾ ਇਹੋ ਜਿਹੀਆਂ ਚੀਜ਼ਾਂ ਕਰਦਾ, ਇਹ ਚੀਜ਼ਾਂ ਸੱਚੀ ਹੋ ਜਾਂਦੀਆਂ, ਤੇਰੀ ਮਾਂ ਨੂੰ ਸੱਚੀ ਬਿਮਾਰੀ ਲੱਗ ਜਾਣੀ। ਹੁਣ ਦਿਖਾਉਣ ਨਾ ਲੱਗ ਜੀ ਵੀ ਹਾਂ ਹੈਗੀ ਆ ਬਿਮਾਰੀਆਂ, ਤੀਏ ਤੀਏ ਦਿਨ ਕਹਿ ਦੂੰ ਮੇਰੀ ਮਾਂ ਨੂੰ ਕੈਂਸਰ ਆ, ਫਿਰ ਘੁੰਮਣ ਕੀ ਕਰਨਗੇ ਉਹ ਪਹਾੜਾਂ 'ਚ? ਇੱਕ ਪਾਸੇ ਤਾਂ ਤੁਹਾਡਾ ਹੱਥ ਟਾਈਟ ਆ, ਤੁਸੀਂ ਲੋਕਾਂ ਤੋਂ ਵੀਹ ਵੀਹ ਪੱਚੀ ਪੱਚੀ ਹਜ਼ਾਰ ਰੁਪਇਆ ਮੰਗਦੇ ਫਿਰਦੇ ਹੋ, ਤੇ ਦੂਜੇ ਪਾਸੇ ਤੁਸੀਂ ਭੈਣ ਚੋ ਬਰਫ਼ 'ਚ ਘੁੰਮਦੇ ਫਿਰਦੇ ਹੋ। ਮਾਂ ਨੂੰ ਤੁਹਾਡੀ ਨੂੰ ਕੈਂਸਰ ਹੋਵੇ ਤੇ ਤੁਸੀਂ ਇੰਜੋਏ ਕਰਦੇ ਫਿਰਦੇ ਹੋ। ਵਾਹ ਜੀ ਵਾਹ, ਲੋਕਾਂ ਤੋਂ ਪੈਸੇ ਮੰਗਦੇ ਫਿਰਦੇ ਹੋ। ਆ ਜਾਓ, ਹਜੇ ਤਾਂ ਇੱਕ ਅੱਧਾ ਬੰਦਾ ਹੋਰ ਵੀ ਦਿਖਾਉਣਾ ਮੈਂ ਤੁਹਾਨੂੰ। ਆ ਜਾਓ, ਆ ਇੱਕ ਬੰਦੇ ਦੀ ਮੈਂ ਹੋਰ ਚੈਟ ਲਾ ਦਿੰਦਾ। ਦੇਖੋ ਉਹ ਬੰਦਾ ਕਹਿੰਦਾ ਹੋਰ ਬਾਬਾ ਸਾਹਿਬ, ਇਹ ਚਲੋ ਬਲੌਗ ਵਗੈਰਾ ਦੇਖਦੇ ਹੋਣਗੇ, ਉਹਨੂੰ ਵੀ ਕਹਿੰਦਾ, ਕਹਿੰਦਾ ਸਾਡਾ ਘਰ ਸੇਲ ਤੇ ਲਾਇਆ ਹੋਇਆ ਬਸ। ਤੇ ਉਹਨੂੰ ਪਤਾ ਹੀ ਕਹਿੰਦਾ ਬਾਈ ਤੁਸੀਂ, ਕਹਿੰਦਾ ਤੁਸੀਂ ਸਾਡਾ ਘਰ ਲੈ ਲਓ। ਉਹ ਕੈਨੇਡਾ ਬੈਠਾ ਬਾਈ ਆ, WhatsApp ਤੇ ਗੱਲ ਕਰੀ ਇਹਦੇ ਨਾਲ। ਕਹਿੰਦਾ ਮੈਨੂੰ ਬਹੁਤ ਲੋੜ ਆ ਯਾਰ ਬਾਈ। ਉਹ ਬਾਈ ਕਹਿੰਦਾ ਮੈਂ ਤਾਂ ਬਹੁਤ ਦੂਰ ਆ, ਕਹਿੰਦਾ ਮੈਂ ਐਡੀ ਦੂਰ ਕੀ ਕਰਨਾ, ਘਰ ਦੇ ਵੀ ਕਹਿੰਦਾ ਔਖਾ ਹੋ ਜਾਣਾ। ਕਹਿੰਦਾ ਮੈਂ ਉੱਥੇ, ਉਹਨਾਂ ਨੇ ਕੀ ਘਰ ਉਹ ਚੱਤਣਾ ਚੱਲਣਾ ਬਾਈ ਕਹਿੰਦੇ ਐਡੀ ਦੂਰ ਜਾਣ ਕੇ। ਕਹਿੰਦਾ ਹੁੰਦਾ ਵੀ ਬੰਦੂ ਮੈਂ ਕਹਾਂ ਵੀ ਮੈਂ ਤਾਂ ਬਾਹਲਾ ਔਖਾ, ਵੀ ਮੈਂ ਤਾਂ ਆਪਦਾ ਘਰ, ਦਸ ਸਾਲ ਹੋ ਗਏ ਮੇਰਾ ਸਾਲਾ ਇਹ ਆਪਦਾ ਘਰ ਹੀ ਵੇਚੀ ਜਾਂਦਾ। ਘਰ ਵਾਲੀ ਪਤਾ ਨਹੀਂ ਕਿਵੇਂ ਸੜਤੀ, ਚੱਕਦੇ ਸਾਰਾ ਕੁਝ ਵੇਚ, ਸਾਰਾ ਟੱਬਰ ਹੀ ਵੇਚਦੇ ਜਦੋਂ ਖਾਣੇ ਨੇ ਲੋਕਾਂ ਸਿਰ। ਪਤਾ ਕੀ ਗੱਲ ਆ, ਟੈਸਟ ਵਗੈਰਾ ਕਰਾਉਣੇ ਆ ਯਾਰ ਬਾਈ, ਉਹ ਪਤਾ ਨਹੀਂ ਕਦੋਂ ਤੱਕ। ਕਹਿੰਦਾ ਕਰਜ਼ਾ ਤਾਂ ਲਾਉਣਾ ਹੀ ਪੈਣਾ ਲੋਕਾਂ ਨੂੰ, ਐ ਕਹੂਗਾ। ਐਂ ਦਾ ਯਾਰ ਆ ਉਹ ਪੂਰਾ। ਉਹ ਬਾਈ ਕਹਿੰਦਾ ਜੇ ਉਦਾਂ ਲੋੜ ਆ ਤਾਂ ਕੋਈ ਦੱਸ ਦੇ। ਨਹੀਂ ਯਾਰ ਬਾਈ ਐਦਾਂ ਕਹਿਣਾ ਬਾਬਾ ਪੈਸੇ ਮੰਗਦਾ, ਕਹਿੰਦਾ ਲੋਕਾਂ ਨੇ ਇਦਾਂ ਕਹਿਣਾ ਬਾਬਾ ਪੈਸੇ ਮੰਗਦਾ। ਪੈਸੇ ਮੇਰੇ ਸਾਲਿਆ ਤੇਰੇ ਚੱਤਣਾ ਤੇ ਮੈਂ ਆਹ ਮਾਰਨੇ ਤਿੰਨ ਚਾਰ ਰੱਖ ਕੇ। ਪੈਸੇ ਤੁਸੀਂ ਦੋਨੇ ਜਾਣੇ ਮੰਗਦੇ ਹੋ, ਇਹ ਇਹਦੀ ਘਰ ਵਾਲੀ ਦੋਨੇ ਜਾਣੇ ਪੈਸੇ ਮੰਗਦੇ। ਦੇਖੋ ਅੱਜ ਬੜੇ ਭੈਣ ਚੋ ਬੜਾ ਬਾਈ, ਘੱਟੋ ਘੱਟ ਢਾਈ ਤਿੰਨ ਲੱਖ ਰੁਪਈਆ ਲੋਕਾਂ ਤੋਂ ਖਾ ਚੁੱਕਿਆ ਦੋਨੇ ਜਾਣੇ।
ਉਹਨੂੰ ਮੈਂ ਪੜ੍ਹ ਕੇ ਸੁਣਾਉਣਾ, ਇੱਥੇ ਵੀ ਮੈਂ ਲਾ ਦੂੰਗਾ ਜੇ ਕਿਸੇ ਨੇ ਉਹ ਕਰਨੀ ਹੋਈ। ਮੈਂ ਮੰਗੇ ਨਹੀਂ ਬਾਈ, ਦੋ ਸਾਲ ਹੋ ਗਏ ਮੰਮਾ ਬਿਮਾਰ ਨੂੰ, ਕੋਈ ਕਹਿ ਦੇਵੇ। ਸਾਰਾ ਕੁਝ ਸੇਲ ਕਰਤਾ, ਹੁਣ ਘਰ ਰਹਿ ਗਿਆ ਤੇ ਉੱਤੋਂ ਉੱਤੋਂ ਵਾਈਫ ਦਾ ਹੋ ਗਿਆ, ਪਤਾ ਨਹੀਂ ਕੀ ਮੇਰਾ ਸਾਲਾ ਕਰੀ ਜਾਂਦਾ। ਕਹਿੰਦਾ ਮੈਂ ਰਿਟਰਨ ਕਰ ਦੂੰਗਾ। ਗੱਡੀ ਗੱਡੀ ਕਾਹਤੋਂ ਲਈ ਆ ਓਏ? ਹੈਂ, ਜੇ ਤੇਰਾ ਇੰਨਾ ਹੀ ਹੱਥ ਔਖਾ ਸੀ, ਤੂੰ ਭੈਣ ਚੋ ਆਈ ਟਵੰਟੀ ਕਿੱਥੋਂ ਲੈ ਲਈ? ਲੋਕਾਂ ਨੂੰ ਕਹੀ ਜਾਂਦਾ ਮੇਰੀ ਮਾਂ ਬਿਮਾਰ ਹੈ। ਉਧਰੋਂ ਦੇਖੋ, ਜੇ ਮਾਂ ਮਾੜੀ ਜਿਹੀ ਠੀਕ ਹੁੰਦੀ ਆ, ਘਰ ਵਾਲੀ ਤੋਰ ਦਿੰਦਾ ਮਗਰ। ਕਹਿੰਦਾ ਜੇ ਤੁਸੀਂ ਕਹਿੰਦੇ ਹੋ ਮੈਂ ਗਿਰਵੀ ਰੱਖ ਦਿੰਦਾ ਕੁਛ, ਮੇਰਾ ਸਾਲਾ ਗਿਰਵੀ ਰੱਖਣ ਨੂੰ ਵੀ ਤਿਆਰ ਹੈ। ਵੀਹ ਕੇ ਦੀ ਲੋੜ ਆ ਵੀ ਬਸ ਵੀਹ ਪੱਚੀ ਹਜ਼ਾਰ ਹੀ ਮੰਗਦੇ ਨੇ ਦੋਨੇ ਜਣੇ, ਵੀਹ ਪੱਚੀ ਵੀਹ ਪੱਚੀ, ਇੱਥੇ ਕੁ ਤੱਕ ਕੰਮ ਚੱਲਦਾ। ਵੀਹ ਕੇ ਦੀ ਲੋੜ ਆ ਬਈ, ਰਿਟਰਨ ਕਰ ਦੂੰ, ਚਾਹੇ ਮੈਸੇਜ ਦਾ ਸਕਰੀਨਸ਼ਾਟ ਰੱਖ ਲਓ। ਬਾਈ ਨੇ ਸਕਰੀਨ ਰਿਕਾਰਡਿੰਗ ਰੱਖ ਲਈ। ਕਦੋਂ ਵਾਪਸ ਕਰੇਗਾ? ਹੁਣ ਵਾਪਸ ਕਰ ਦੇ, ਆ ਵੀਡੀਓ ਦੇਖ ਲੈ, ਅਸੀਂ ਵੀਡੀਓ ਡਿਲੀਟ ਕਰ ਦਾਂਗੇ, ਲੈ ਤੂੰ ਵਾਪਸ ਕਰ। ਕਹਿੰਦਾ ਜੇ ਤੁਸੀਂ ਕਹਿੰਦੇ ਹੋ ਮੈਂ ਕਿਸੇ ਚੀਜ਼ ਦੀ ਪ੍ਰਮੋਸ਼ਨ ਕਰ, ਪ੍ਰਮੋਸ਼ਨ ਨੂੰ ਬੜਾ ਮੇਰਾ ਸਾਲਾ ਤੂੰ ਢਿੱਲੋਂ ਪ੍ਰੀਤ ਹੈ। ਮੇਰਾ ਸਾਲਾ ਦਾ ਬੜੇ ਹਰਾਮੀ ਨੇ ਓਏ। ਹਾਂਜੀ ਬਾਈ, ਰਿਟਰਨ ਕਹਿੰਦਾ ਮੈਂ ਜ਼ਰੂਰ ਕਰੂੰ, ਜਿੱਥੋਂ ਮਰਜ਼ੀ ਪਾ ਦਿਓ। ਕਹਿੰਦਾ ਬਾਬਾ ਪੈਸੇ, ਕਹਿੰਦਾ ਫਿਰ ਲੋਕ, ਕਹਿੰਦਾ ਲੋਕਾਂ ਨੇ ਕਹਿਣਾ ਬਾਬਾ ਪੈਸੇ। ਉਹ ਬਾਈ ਕਹਿੰਦਾ ਕੋਈ ਨਾ, don't very ਕਰਦਾ ਮੈਂ ਜੀ। ਬਾਈ ਜੇ ਹੋਏ ਤਾਂ ਵੀ ਦੱਸਿਓ, ਜੇ ਨਹੀਂ ਤਾਂ ਕੋਈ ਗੱਲ ਨਹੀਂ ਬ్రో। ਕੋਈ ਨਾ ਬਾਈ, ਮੈਂ ਕਰਦਾ। ਬਾਬਾ ਸਾਹਿਬ ਅਕਾਊਂਟ ਨੰਬਰ ਭੇਜੋ। ਹਰ ਇੱਕ ਬੰਦੇ ਤੋਂ ਇਹੀ ਆਪਦੀ ਮਾਂ ਦਾ ਬਹਾਨਾ ਲਾ ਕੇ, ਕਦੇ ਆਪਦੀ ਘਰ ਵਾਲੀ ਬਿਮਾਰ ਕਰਕੇ ਲੋਕਾਂ ਤੋਂ ਇਹ ਪੈਸੇ ਲੈਂਦਾ। ਮੇਰੀ ਬੇਨਤੀ ਆ ਭਾਈ, ਇਹਨਾਂ ਨੂੰ ਪੈਸੇ ਨਾ ਭੇਜੋ। ਹਜੇ ਇੱਕ ਬੰਦਾ ਤਾਂ ਮੇਰੀ ਬੇਨਤੀ ਹੈ ਭਾਈ, ਹੱਥ ਬੰਨ੍ਹ ਕੇ ਇਹਨਾਂ ਨੂੰ ਪੈਸੇ ਨਾ ਪਾਓ, ਨਾ ਪਾਓ, ਨਾ ਪਾਓ, ਨਾ ਪਾਓ। ਉਹਨਾਂ ਨੂੰ ਪਾਓ ਜਿਨ੍ਹਾਂ ਦੇ ਹੱਥ ਪੈਰ ਨਹੀਂ ਹੈਗੇ, ਜਿਨ੍ਹਾਂ ਨੂੰ ਲੋੜ ਹੈ, ਬਜ਼ੁਰਗ ਨੇ, ਜਿਨ੍ਹਾਂ ਦੇ ਜਵਾਕਾਂ ਨੇ ਉਹਨਾਂ ਨੂੰ ਘਰੋਂ ਕੱਢਤਾ, ਬਜ਼ੁਰਗ ਨੇ। ਮੈਂ ਤੁਹਾਨੂੰ ਦੱਸ ਦੂੰ, ਤੁਸੀਂ ਪਾ ਦਿਓ ਉਹਨਾਂ ਨੂੰ, ਪਰ ਇਹੋ ਜਿਹੇ ਬੰਦਿਆਂ ਨੂੰ ਨਾ ਪਾਓ, ਇਹ ਤੁਹਾਨੂੰ ਖਾਂਦੇ ਨੇ। ਮਾੜਾ ਜਿਹਾ ਧਿਆਨ ਰੱਖੋ। ਹੋਰ ਵੀ ਬਹੁਤ ਨੇ, ਇਕੱਲੇ ਇਹ ਨਹੀਂ ਹੈਗੇ। ਆਹ ਉਹ ਬੰਦਾ ਜਿਹੜਾ ਮੈਂ ਤੁਹਾਨੂੰ ਦਿਖਾਇਆ ਨਹੀਂ ਸੀ ਵੀ ਇਹ ਇੰਸਟਾਗ੍ਰਾਮ ਤੇ ਜਿਹਨੇ ਉਹ ਰੀਮੈਂਟਲੀ ਰਾਹੀਂ ਪੈਸੇ ਭੇਜਣ, ਦੇਖੋ ਉਹ ਬਾਈ ਕਹਿੰਦਾ ਮੈਂ ਕੈਲੀਫੋਰਨੀਆ ਪਹਿਲਾਂ ਮੰਮੀ ਨੂੰ ਦੋ ਦੋ ਸਾਲ ਹੋ ਗਏ, ਹੁਣ ਇੱਧਰ ਜੋ ਰੱਬ ਨੂੰ ਮਨਜ਼ੂਰ ਆ। ਘੱਟ ਘੱਟ ਵੀ ਘਰ ਵੀ ਸੇਲ ਤੇ ਲਾਇਆ ਹੋਇਆ, ਇਹਨੂੰ ਵੀ ਉਹੀ ਗੱਲ ਆ। ਨਹੀਂ ਬਾਈ, ਸੇਲ ਕਾਹਤੋਂ ਕਰਨਾ? ਕਹਿੰਦਾ ਰਹੇਗਾ ਕਿੱਥੇ, ਘਰ ਰੋਜ਼ ਰੋਜ਼ ਥੋੜ੍ਹੀ ਮੰਨਦਾ ਬਾਈ ਕਹਿੰਦਾ। ਚਲੋ ਬੰਦੇ ਹੋ ਜਾਂਦੇ ਨੇ ਯਾਰ ਬਾਈ, ਬਸ ਹੋਰ ਕੁਝ ਰਹਿ ਨਹੀਂ ਗਿਆ ਹੁਣ। ਮੰਮਾ ਤੇ ਘਰ ਮੰਮਾ ਤੇ ਵੀ ਲੱਗ ਗਏ, ਹੁਣ ਹੋਰ ਲੋੜ ਪਈ ਆ। ਲੋਕ ਬਹੁਤ ਕਿਆ ਹੁਆ, ਕਰਜ਼ਾ ਉਤਾਰਨਾ ਕਹਿੰਦਾ ਕਰਜ਼। ਫਿਰ ਉੱਥੇ ਥਣ ਫੜਨ ਗਏ ਆ ਹੈਂ? ਉੱਥੇ ਬਰਫ਼ 'ਚ ਕੀ ਤੇਰੀ ਭੈਣ ਦੀ ਡਾਂਗ ਦੇ ਉੱਥੇ ਕੀ ਘੁੰਮਣ ਗਿਆ ਫਿਰ? ਜਦੋਂ ਭੈਣ ਚੋਂ ਕਰਜ਼ਾ ਚੜਿਆ ਹੋਇਆ, ਫਿਰ ਤੁਸੀਂ ਘੁੰਮਣ ਕਿਉਂ ਜਾਂਦੇ ਹੋ ਉੱਥੇ? ਪੱਚੀ ਤੀਹ ਹਜ਼ਾਰ ਤਾਂ ਖਰਚਾ ਆਇਆ ਹੀ ਹੋਊ। ਸਾਲੇ ਲੋਕਾਂ ਦਾ ਪੈਸਾ ਖਾ ਖਾ ਕੇ ਮੇਰੇ ਸਾਲ ਦੇ ਪਤਾ ਨਹੀਂ ਕਿੱਥੋਂ। ਉਹ ਬਾਈ ਕਹਿੰਦਾ ਕੋਈ ਨਾ ਬਾਈ ਸਮਝ ਇੱਥੇ ਕੀ ਹੈ, ਕਹਿੰਦਾ ਨਾਲ ਕੀ ਲੈ ਜਾਣਾ, ਤੁਸੀਂ ਕਿਸੇ ਦੀ ਖੁਸ਼ੀ 'ਚ ਦੁੱਖ 'ਚ ਨਾਲ ਖੜ ਜਾਓ। ਉਹ ਬਾਈ ਨੇ ਹਜੇ ਫੇਰ ਵੀ ਚਲੋ ਬਾਹਰਲਾ ਬੰਦਾ ਯਾਰ ਹੋ ਜਾਂਦਾ ਬੰਦੇ ਨੂੰ, ਕਹਿੰਦਾ ਪਤਾ ਨਹੀਂ ਬਾਇਓਪਸੀ ਕਰਾਉਣੀ ਹੈ, ਮੇਰੀ ਕਰਾ ਲਈ, ਇੱਕ ਟੈਸਟ ਹੋਰ ਆ, ਉਹ ਵੀਹ ਹਜ਼ਾਰ ਦਾ ਦੱਸਿਆ। ਹਰ ਇੱਕ ਟੈਸਟ ਵੀਹ ਪੱਚੀ ਹਜ਼ਾਰ ਦਾ ਹੀ ਦੱਸਦਾ। ਉਹ ਬਾਈ ਕਹਿੰਦਾ ਇਸ ਕਰਕੇ ਘਰ ਸੀਲ ਕਰਨਾ ਵੀ ਤੇਰਾ ਵੀਹ ਹਜ਼ਾਰ ਆ। ਕਹਿੰਦਾ ਲੋਕਾਂ ਦਾ ਕਰਜ਼ਾ ਵੀ ਬਹੁਤ ਹੈ, ਮੰਮਾ ਵਾਰੀ ਫੜੇ ਹੋਇਆ ਸੀ ਬਹੁਤ, ਕੀ ਆ ਚਾਰ ਲੱਖ ਫੜਿਆ ਸੀ ਉਤਾਰਨਾ ਬਸ, ਹੁਣ ਇੱਧਰ ਵੀ ਲੱਗਣਿਆ ਲੱਗਣੇ ਵਾਈਫ ਵੱਲ। ਜੇ ਚਾਰ ਲੱਖ ਤੇਰੇ ਸਿਰ ਕਰਜ਼ਾ, ਗੱਡੀ ਕਿਉਂ ਮੇਰੇ ਤੋਂ ਕੁਛ ਸੁਣਦਾ, ਗੱਡੀ ਕਿਉਂ ਲਈ ਸੀ ਫਿਰ ਓਏ? ਓਏ ਬਾਈ ਇਹ ਲੋਕਾਂ ਨੂੰ ਫੁੱਦੂ ਬਣਾਉਂਦੇ ਨੇ, ਇਹਨਾਂ ਸਿਰ ਕੋਈ ਕਰਜ਼ਾ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਬਸ ਲੋਕਾਂ ਤੋਂ ਪੈਸੇ ਖਾਣ ਦਾ ਤਰੀਕਾ ਇਹ ਸਭ ਤੋਂ ਆਸਾਨ ਤਰੀਕਾ ਹੈ, ਠੀਕ ਹੈ। ਇਹ ਬਸ ਸੋਸ਼ਲ ਮੀਡੀਆ ਤੇ ਮੰਗੀ ਜਾਂਦੇ ਨੇ, ਜਿਹੜਾ ਕੋਈ ਊਂ ਮੰਗਦਾ ਫਿਰਦਾ। ਚੰਗੇ ਭਲੇ ਹੁਣ ਤੁਸੀਂ ਦੇਖ ਲਓ ਵੀ ਕਿੰਨੇ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਬੰਦੇ ਫੜੇ ਨੇ ਜਿਨ੍ਹਾਂ ਦੇ ਚਾਰ ਚਾਰ ਕਰੋੜ ਦੇ ਫਲੈਟ ਨੇ। ਇਹ ਇਹ ਡਿਜੀਟਲ ਮੰਗਤੇ ਨੇ, ਉਹ ਚੱਲ ਉੱਦਾਂ ਨੇ, ਉਹ ਉੱਦਾਂ ਨੇ। ਹੈਲਪ ਕਰਨੀ ਹੈ ਯਾਰ ਉਹ ਬੰਦੇ ਦੀ ਕਰੋ ਜਿਨ੍ਹਾਂ ਦੇ ਘਰੇ ਰੋਟੀ ਹੀ ਨਹੀਂ ਪੱਕਦੀ ਘਰੇ, ਠੀਕ ਆ, ਜਿਹੜੇ ਵਿਚਾਰੇ ਰੋਟੀ ਨੂੰ ਹੀ ਤਰਸਦੇ ਨੇ। ਮੇਰੇ ਕੋਲ ਮੈਂ ਬਹੁਤ ਬੰਦਿਆਂ ਨੂੰ ਜਾਣਦਾ, ਚਲੋ ਆਪਾਂ ਹੈਲਪ ਵੀ ਕਰੀਏ ਪਰ ਆਪਾਂ ਕਦੇ ਜਤਾਇਆ ਨਹੀਂ, ਠੀਕ ਹੈ। ਆਪਾਂ ਤਿਉਹਾਰ ਵਗੈਰਾ ਤੇ ਉਹਨਾਂ ਨੂੰ ਦੇ ਆਈਦਾ ਚੀਜ਼ਾਂ, ਪੈਸੇ ਨਹੀਂ, ਆਪਾਂ ਉਹਨਾਂ ਦੇ ਜਵਾਕਾਂ ਨੂੰ ਕੁਛ ਦੇ ਕੇ ਲੈ ਕੇ ਦੇ ਆਈਦਾ। ਪਤਾ ਕੀ ਹੈ ਯਾਰ, ਲੋੜਵੰਦ ਦੀ ਮਦਦ ਕਰੋ ਜਿੱਥੇ ਤੁਹਾਡਾ ਨਾ, ਪਰ ਇਹੋ ਜਿਹੇ ਠੱਗਾਂ ਤੋਂ ਬਚੋ ਜਿਹੜੇ ਮੇਰੇ ਸਾਲ ਦੇ ਐਡੇ ਨੇ ਗੱਡੀਆਂ ਲੈ ਕੇ, ਠੀਕ ਆ, ਬਾਅਦ ਚ ਕਹਿੰਦੇ ਨੇ ਅਸੀਂ ਕਰਜ਼ਾ, ਜਿਹਦੇ ਕੋਲ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਲੱਖ ਦੀਆਂ ਗੱਡੀਆਂ ਨੇ, ਉਹ ਚਾਰ ਚਾਰ ਲੱਖ ਦੇ ਕਰਜ਼ਾ, ਫਿਰ ਹੁਣ ਖਾਧੀ ਖੜੀ ਯਾਰ, ਕਰਜ਼ੇ ਹੋਣਗੇ ਜਦੋਂ ਐਡੇ ਨੇ ਗੱਡੀਆਂ ਲੈਣੀਆਂ ਨੇ। ਪਹਿਲਾਂ ਚੈਨਲ ਹੁੰਦਾ ਸੀ, ਹੁਣ ਚੈਨਲ ਵੀ ਬੰਦ ਹੋ ਗਿਆ। ਕਹਿੰਦਾ ਘਰ ਲੈਣਾ ਹੋਇਆ ਤਾਂ ਦੱਸਿਓ, ਇਹਨੂੰ ਵੀ ਇਹੀ ਕਹੀ ਜਾਂਦਾ ਘਰ ਲੈਣਾ ਤਾਂ ਹਰ ਇੱਕ ਨੂੰ ਐਂ ਕਹਿੰਦਾ ਵੀ ਮੇਰਾ ਘਰ ਲੈ ਲਓ ਬਸ। ਆਲ ਬਾਬਾ ਪਤਾ ਨਹੀਂ I F C code ਕੀ ਭੈਣ ਦਾ ਯਾਰ, ਜੇ ਕਿਸੇ ਨੂੰ ਚਾਹੀਦਾ ਹੋਵੇ ਤਾਂ ਮੰਗ ਲਿਓ, ਕਿਉਂਕਿ ਬਾਹਲਾ ਵੱਡਾ ਸਿਸਟਮ ਹੋ ਜਾਣਾ। ਪਰ ਇਹੋ ਜਿਹੇ ਬੰਦਿਆਂ ਤੋਂ ਬਚ ਕੇ ਰਹੋ, ਕਿਸੇ ਨੂੰ ਪੈਸੇ ਨਾ ਪਾਓ, ਠੀਕ ਆ। ਪਹਿਲਾਂ ਜਾਂਚ ਪੜਤਾਲ ਕਰੋ, ਪੈਸੇ ਪਾਓ ਹੀ ਨਾ ਕਿਸੇ ਨੂੰ, ਕੰਮ ਕਰੋ, ਠੀਕ ਹੈ। ਕੰਮ ਯਾਰ ਜਦੋਂ ਬੰਦਾ ਚੰਗਾ ਭਲਾ, ਇਹਦੀ ਘਰ ਵਾਲੀ ਹੈ ਉਹ ਵੀ ਕੰਮ ਕਰ ਸਕਦੀ ਹੈ, ਇਹਦੇ ਘਰ ਵਾਲਾ ਉਹ ਵੀ ਕੰਮ ਕਰ ਸਕਦਾ, ਹੱਥ ਪੈਰ ਸਲਾਮਤ ਨੇ। ਜੇ ਦੋਨੇ ਜਾਣੇ ਪੰਦਰਾਂ ਪੰਦਰਾਂ ਹਜ਼ਾਰ ਤੇ ਕਿਤੇ ਕੰਮ ਤੇ ਲੱਗਦੇ ਆ ਤਾਂ ਮਹੀਨੇ ਦਾ ਤੀਹ ਹਜ਼ਾਰ ਹੋ ਗਿਆ।
ਜੇ ਮਾੜੇ ਹਾਲਾਤ ਨੇ, ਬੰਦਾ ਆਪ ਕੰਮ ਕਰਕੇ ਉਹ ਹਾਲਾਤਾਂ ਨੂੰ ਸੁਧਾਰ ਸਕਦਾ। ਜੇ ਆਪਾਂ ਰੱਬ ਨੂੰ ਕੋਸੀ ਜਾਈਏ, ਉਹਦੇ ਵਿੱਚ ਕੋਈ ਉਹ ਨਹੀਂ ਹੈਗਾ ਬਾਈ। ਮੈਂ ਵੀ ਅੱਠ ਸਾਲ ਫੈਕਟਰੀ 'ਚ ਕੰਮ ਕਰਿਆ, ਹੁਣ ਮੈਂ ਕਰੀ ਜਾਵਾਂ ਰੱਬ ਨੇ ਇਹ ਕਰਤਾ, ਉਹ ਮੇਰੀ ਕਿਸਮਤ ਸੀ ਵੀ ਮੈਂ ਉੱਥੇ ਕੰਮ ਕਰਿਆ, ਮੈਨੂੰ ਪਤਾ ਸੀ ਵੀ ਮੇਰੇ ਘਰ ਦੇ ਹਾਲਾਤ ਇਹੋ ਜਿਹੇ ਨੇ, ਪਰ ਲੋਕਾਂ ਤੋਂ ਪੈਸੇ ਮੰਗ ਕੌਣ ਦਿੰਦਾ ਯਾਰ ਬਾਈ ਅੱਜ ਕੱਲ੍ਹ? ਆਹ ਆਹ ਚੀਜ਼ ਸੌਖੀ ਹੋ ਗਈ। ਹੁਣ ਮੇਰੇ ਸੋਸ਼ਲ ਮੀਡੀਆ ਤੇ ਇੰਨੇ ਫਾਲੋਅਰ ਨੇ, ਮੈਂ ਕਿਸ ਤੋਂ ਪੈਸੇ ਮੰਗੀ ਜਾਵਾਂ, ਕੋਈ ਚੰਗੀਆਂ ਗੱਲਾਂ ਥੋੜ੍ਹੀਆਂ ਨੇ। ਉਹ ਮੈਨੂੰ ਦੇਖਦੇ ਨੇ, ਮੈਨੂੰ ਪਿਆਰ ਕਰਦੇ ਨੇ। ਬਚੋ ਇਹਨਾਂ ਠੱਗਾਂ ਤੋਂ। ਹਾਂਜੀ, ਕਿਵੇਂ ਲੱਗੀ ਅੱਜ ਦੀ ਫਿਰ ਵੀਡੀਓ? ਉਮੀਦ ਕਰਦਾ ਤੁਹਾਨੂੰ ਵੀਡੀਓ ਘੈਂਟ ਤੇ ਪਸੰਦ ਆਈ ਹੋਵੇਗੀ। ਚਲੋ ਅੱਜ ਵੀਡੀਓ 'ਚ ਥੋੜ੍ਹਾ ਜਿਹਾ ਕੋਈ ਹਾਸਾ ਵਗੈਰਾ ਨਹੀਂ ਸੀ, ਤੇ ਜਲਦੀ ਅਗਲੀ ਵੀਡੀਓ ਪਾਵਾਂਗੇ ਆਪਾਂ। ਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਜਿੰਨੀਆਂ ਮੇਰੀਆਂ ਬਾਹਰਲੀਆਂ ਭੈਣ ਭਰਾ ਦੇਖਦੇ ਨੇ, ਠੀਕ ਹੈ, ਜੇ ਥੋਤੋਂ ਵੀ ਇਹਨੇ ਕਿਸੇ ਨੂੰ ਪੈਸੇ ਮੰਗੇ ਨੇ ਤਾਂ ਸਾਨੂੰ ਸਕਰੀਨਸ਼ਾਟ ਜ਼ਰੂਰ ਭੇਜੋ, ਪਰ ਐਦਾਂ ਕਿਸੇ ਦੀ ਹੈਲਪ ਨਾ ਕਰੋ, ਰੱਬ ਦਾ ਵਾਸਤਾ, ਠੀਕ ਆ। ਜਦੋਂ ਤੁਹਾਡੇ ਕੋਲੇ ਇੰਸਟਾਗ੍ਰਾਮ ਤੇ ਵੀ ਕੋਈ ਰੀਲ ਆਉਂਦੀ ਆ, ਉੱਥੇ ਵੀ ਅੱਜ ਕੱਲ੍ਹ ਫਰਾਡ ਚੱਲਦਾ। ਜਿਹੜਾ ਬੰਦਾ ਪਹਿਲਾਂ ਬਹੁਤ ਟਾਈਮ ਪਹਿਲਾਂ ਬਿਮਾਰ ਹੋ ਕੇ ਠੀਕ ਵੀ ਹੋ ਗਿਆ ਹੁੰਦਾ ਨਾ, ਲੋਕ ਉਹਦੀ ਸਟੋਰੀ ਪਾ ਕੇ ਉੱਤੇ ਆਪਦਾ ਸਕੈਨਰ ਲਾ ਕੇ ਪਾ ਦਿੰਦੇ ਨੇ। ਬਹੁਤ ਵਾਰੀ ਹੋਇਆ, ਬਹੁਤ ਵਾਰੀ ਹੋਇਆ। ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ, ਜਿਹੜੇ ਬੰਦੇ ਬਿਮਾਰ ਹੋ ਜਾਂਦੇ ਨੇ, ਠੀਕ ਆ, ਉਹਨਾਂ ਦੀ ਹੈਲਪ ਲਈ ਚਲੋ ਕੋਈ ਨਾ ਕੋਈ ਪਾ ਦਿੰਦਾ, ਚਲੋ ਉਹਨਾਂ ਦੀ ਹੈਲਪ ਹੋ ਗਈ, ਉਹ ਠੀਕ ਵੀ ਹੋ ਗਏ, ਪਰ ਉਹ ਬੰਦਿਆਂ ਨੂੰ ਆਦਤ ਪੈ ਜਾਂਦੀ ਹੈ ਇਹ ਚੀਜ਼ ਦੀ। ਲੋਕਾਂ ਨੇ ਕਹਿਣਾ ਤੂੰ ਇਹ ਚੀਜ਼ ਬੋਲਦਾ, ਮੈਂ ਸਹੀ ਕਹਿਣਾ, ਉਹ ਬੰਦਿਆਂ ਨੂੰ ਵਿਹਲੇ ਬੈਠ ਕੇ ਖਾਣ ਦੀ ਆਦਤ ਪੈ ਜਾਂਦੀ ਵੀ ਉਦੋਂ ਸਾਡੀ ਇਹਨਾਂ ਨੇ ਐਂ ਪਾਈ ਸੀ ਤਾਂ ਸਾਨੂੰ ਇੰਨੇ ਪੈਸੇ ਮਿਲ ਗਏ, ਤਾਂ ਉਹ ਵਾਰੀ-ਵਾਰੀ ਕਹਿੰਦੇ ਨੇ ਸਾਡੀ ਹੋਰ ਪਾ ਦਿਓ, ਹਜੇ ਸਾਡਾ ਆਹ ਰਹਿ ਗਿਆ, ਆਹ ਰਹਿ ਗਿਆ। ਪਰ ਨਹੀਂ, ਉਹ ਬੰਦੇ ਜਮਾਂ ਠੀਕ ਹੋ ਜਾਂਦੇ ਨੇ। ਸਾਡੇ ਨਾਲ ਬਹੁਤ ਵਾਰੀ ਹੋਇਆ। ਜਾ ਕੇ ਹੈਂਡ ਟੂ ਹੈਂਡ ਘਰੇ ਹੈਲਪ ਕਰੋ, ਠੀਕ ਹੈ, ਜੇ ਤੁਹਾਨੂੰ ਲੱਗਦਾ ਵੀ ਇਹ ਬੰਦੇ ਉਹ ਨੇ। ਤੇ ਬਸ ਧਿਆਨ ਰੱਖੋ ਬਾਈ, ਪੈਸੇ ਆਪਦੇ ਤੁਸੀਂ ਮਿਹਨਤ ਕਰਦੇ ਹੋ ਦਿਨ ਰਾਤ, ਠੀਕ ਹੈ, ਘਰ ਛੱਡਿਆ ਹੋਇਆ ਤਾਂ ਤੁਸੀਂ ਆਪਦੇ ਪੈਸੇ ਚੰਗੇ ਪਾਸੇ ਲਾਓ, ਇਹੋ ਜਿਹੇ ਠੱਗਾਂ ਤੋਂ ਬਚੋ। ਮੇਰੀ ਬੇਨਤੀ ਹੈ, ਘਰਦਿਆਂ ਨੇ ਤੁਹਾਨੂੰ ਇੰਨੇ ਪੈਸੇ ਲਾ ਲਾ ਭੇਜਿਆ, ਤੁਸੀਂ ਬਾਹਰੇ ਬਰਫਾਂ 'ਚ ਜਾਂਦੇ ਹੋ, ਤੁਹਾਡਾ ਕੋਈ ਸਵੇਰੇ ਸ਼ਾਮ ਤੁਹਾਨੂੰ ਰੋਟੀ ਦਾ ਨਹੀਂ ਫਿਕਰ ਵੀ ਤੁਸੀਂ ਰੋਟੀ ਕਦੋਂ ਖਾਣੀ ਹੈ ਕਦੋਂ ਨਹੀਂ, ਠੀਕ ਹੈ, ਰੁਪਈਆ ਰੁਪਈਆ ਕਰਕੇ ਜੋੜਦੇ ਹੋ। ਚੱਲ ਤੁਹਾਡੇ ਲਈ ਐਂ ਲੱਗਦਾ ਵੀ ਚੱਲ ਦਸ ਡਾਲਰ ਹੀ ਨੇ, ਵੀਹ ਡਾਲਰ, ਨਹੀਂ ਬਾਈ, ਉਹ ਤੁਹਾਡੀ ਮਿਹਨਤ ਹੈ, ਪਰ ਇਹੋ ਜਿਹੇ ਬੰਦਿਆਂ ਤੋਂ ਬਚੋ। ਤੇ ਚਲੋ ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। Take care, bye bye.
ਨਹੀਂ ਕਿ ਕੋਈ ਕਹਿ ਦੇਵੇ ਮੈਨੂੰ ਕਮੈਂਟ ਕਰਕੇ ਕਿ ਬਾਵੇ ਤੈਨੂੰ ਅਸੀਂ ਪੈਸੇ ਵੀ ਪਾਏ ਆ, ਕੋਈ ਨਹੀਂ ਕਹਿ ਸਕਦਾ, ਕਿਉਂਕਿ ਮੈਨੂੰ ਸਾਰੇ ਕਮੈਂਟ ਕਰਦੇ ਆ, ਪਰ ਮੈਂ ਕਿਸੇ ਕੋਲ ਅੱਜ ਤੱਕ ਪੈਸੇ ਨਹੀਂ ਲਏ ਕੋਈ।
ਆਹ ਕਿਹਨੇ ਪੈਸੇ ਮੰਗੇ ਨੇ? ਆ ਤੇਰੀ ਬੀਬੀ ਨੇ ਮੰਗੇ ਨੇ, ਹੈਂ? ਜਾਂ ਤੇਰੀ ਨਿੱਕੀ ਜਿਹੀ ਕੁੜੀ ਨੇ ਮੰਗ ਲਏ? ਮੈਂ ਨਹੀਂ ਪੈਸੇ ਮੰਗੇ, ਮੈਂ ਨਹੀਂ ਪੈਸੇ ਮੰਗੇ। ਹੋਰ ਤੇਰਾ ਪਾਪਾ ਮੰਗਦਾ ਆ ਪੈਸੇ? ਭੈਣ ਦੇ ਖਸਮ ਦੇ ਠੱਗ ਸਾਲੇ।